ਲੁਧਿਆਣਾ ਦੇ ਸੁਭਾਸ਼ ਨਗਰ ਦਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਦੋ ਦੁਕਾਨਦਾਰਾਂ ਦੀ ਆਪਸ 'ਚ ਲੜਾਈ ਹੋ ਗਈ। ਮਾਮਲਾ ਐਕਟਿਵਾ ਪਾਰਕ ਕਰਨ ਨੂੰ ਲੈ ਕੇ ਸੀ, ਜਿਸ ਤੋਂ ਬਾਅਦ ਇਹ ਵਿਵਾਦ ਵੱਧ ਜਾਂਦਾ ਹੈ। ਇਸ ਦੌਰਾਨ ਗਾਹਕ ਦੇ ਵੀ ਲੜਾਈ ਝਗੜੇ ਦੌਰਾਨ ਸੱਟਾਂ ਲੱਗੀਆਂ ਨੇ। ਉਧਰ ਇਸ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਪੁੱਜੀ ਹੈ, ਜਾਂਚ ਦੀ ਗੱਲ ਆਖੀ ਜਾ ਰਹੀ ਹੈ। ਐਕਟਿਵਾ ਪਾਰਕ ਕਰਨ ਨੂੰ ਲੈ ਕੇ ਵੱਡਾ ਵਿਵਾਦ ਹੁੰਦਾ ਹੈ, ਦੁਕਾਨਦਾਰ ਭਿੜ ਜਾਂਦੇ ਨੇ, ਗਾਹਕ ਦੇ ਵੀ ਸੱਟਾਂ ਲੱਗਣ ਦੀ ਖਬਰ ਸਾਹਮਣੇ ਆਉਂਦੀ ਹੈ। ਹਾਲਾਂਕਿ ਦੁਕਾਨਦਾਰ ਨੇ ਇਲਜ਼ਾਮ ਲਗਾਇਆ ਹੈ ਕਿ ਉਸ ਦੀ ਦੁਕਾਨ ਦੇ ਬਾਹਰ ਅਕਸਰ ਹੀ ਵੀਹਕਲ ਪਾਰਕ ਕੀਤੇ ਜਾਂਦੇ ਨੇ ਤੇ ਉਸ ਵੱਲੋਂ ਕਈ ਵਾਰ ਇਸ ਦਾ ਵਿਰੋਧ ਜਤਾਇਆ ਗਿਆ, ਪਰ ਉਹਨਾਂ ਦੀ ਦੁਕਾਨ ਦੇ ਅੱਗੇ ਵੀਹਕਲ ਪਾਰਕ ਕਰ ਦਿੰਦੇ ਨੇ। ਉਹਨਾਂ ਕਿਹਾ ਕਿ ਅੱਜ ਇਸੇ ਤਰ੍ਹਾਂ ਐਕਟਿਵਾ ਪਾਰਕ ਕੀਤੀ ਗਈ ਸੀ, ਜਿਸ ਨੂੰ ਹਟਾਉਣ ਦੇ ਲਈ ਕਿਹਾ ਤਾਂ ਨਾਲ ਦੇ ਦੁਕਾਨਦਾਰ ਨੇ ਬਹਿਸਬਾਜ਼ੀ ਕਰਕੇ ਉਸ ਦੀ ਕੁੱਟਮਾਰ ਕੀਤੀ ਹੈ, ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਵੱਧ ਗਿਆ ਹੈ। ਹਾਲਾਂਕਿ ਦੂਜੀ ਧਿਰ ਨੇ ਕਿਹਾ ਕਿ ਅਕਸਰ ਹੀ ਦੁਕਾਨਾਂ ਦੇ ਬਾਹਰ ਪਾਰਕਿੰਗ ਨੂੰ ਲੈ ਕੇ ਇਹਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਦੁਕਾਨ ਤੇ ਗਾਹਕ ਆਵੇਗਾ ਤਾਂ ਉਹ ਕਿਤੇ ਵੀ ਪਾਰਕ ਕਰ ਸਕਦਾ ਹੈ, ਪਰ ਉਹਨਾਂ ਦੇ ਨਾਲ ਦੇ ਦੁਕਾਨਦਾਰ ਵੱਲੋਂ ਰੰਜਿਸ਼ ਰੱਖੀ ਜਾ ਰਹੀ ਹੈ। ਇਸ ਮੌਕੇ ਪੁਲਿਸ ਪੁੱਜੀ ਹੈ, ਪੁਲਿਸ ਨੇ ਜਾਂਚ ਦੀ ਗੱਲ ਆਖੀ ਹੈ। Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਮੈਂ ਸ਼ਿਵ ਸੈਨਾ ਲਵਾਇਨ ਤੋਂ ਪੰਜਾਬ ਚੇਅਰਮੈਨ। ਮੇਰੇ ਛੋਟੇ ਭਰਾ ਤੇ ਆਇਆ ਸੀ ਰਿਸ਼ਭ ਬਰਗਰ ਢਾਬੇ ਤੇ, ਉਹਨਾਂ ਦੇ ਐਕਟਿਵਾ ਲਾਉਣ ਦੇ ਚੱਕਰ ਕੋਈ ਬਹਿਸ ਹੋਇਆ, ਇਹਨਾਂ ਤੇ ਹਮਲਾ ਕਰਤਾ। ਇਹਦਾ ਸਿਰ ਬਹੁਤ ਜ਼ਿਆਦਾ ਸੀਰੀਅਸ ਆ, ਸੀਐਮਸੀ ਹਸਪੀਟਲ ਚੱਲੇ ਆਪਾਂ ਭਾਈ, ਇੰਨੇ ਪਤਾ ਸਾਨੂੰ। ਬਾਕੀ ਮੌਕੇ ਤੇ ਪੁਲਿਸ ਆ। ਮਾਮਲਾ ਐਕਟਿਵਾ ਲੈ ਕੇ ਵਿਵਾਦ ਹੋਇਆ ਤੇ ਸਾਨੂੰ ਕਲੀਅਰ ਨਹੀਂ ਪਤਾ। ਆਹ ਪਾਰ ਕੁਝ ਵੀ ਲਾ ਲਓ।
ਹਮਲਾ ਕਿਹਨਾਂ ਨੇ ਕੀਤਾ ਨਾਲ ਦੇ?
ਬਾਕੀ ਨਾਲ ਵਾਲੇ ਅੰਡੇ ਵਾਲੇ ਕੋਈ ਇਹ ਕੀਤਾ ਭਾਈ, ਬਾਕੀ ਸਿਵਲ ਜਾ ਰਹੇ ਆਪਾਂ।
ਓਏ ਤੇ ਦੋਨ ਦੱਸ ਕੀ ਹੋਇਆ ਇੱਧਰ ਦੱਸ।
ਉਹ ਅਸੀਂ ਵੀ ਹੁਣੇ ਆਏ ਆ ਭਾਜੀ, ਅਸੀਂ ਵੀ ਹੁਣੇ ਆਏ ਆ। ਇਹਨਾਂ
ਪਤਾ ਹੀ ਚੱਕਰ ਹੈ, ਇਹਨਾਂ ਨੇ ਆਹ ਜਿਹੜੇ ਆਹ ਗਾਹਕ ਹੈ, ਮੋਟਰਸਾਈਕਲ ਲੱਗਦੇ ਨੇ, ਠੀਕ ਹੈ ਜੀ, ਉਹਨਾਂ ਨੇ ਕਿਹਾ ਸਾਈਡ ਲਾ ਲਓ, ਠੀਕ ਹੈ ਜੀ। ਕੁੜੀਆਂ ਦੇ ਵੀ ਇਹਨਾਂ ਇੱਟਾਂ ਮਾਰੀਆਂ, ਸਰੀਏ ਮਾਰੇ ਅਰ ਨੇ, ਠੀਕ ਹੈ ਜੀ, ਘਰ 'ਚ ਵੜ ਕੇ ਮਾਰ ਕੇ ਸਰੀਏ ਮਾਰੇ। ਕਿੰਨੀ ਵਾਰੀ ਮੰਨਾ, ਅੱਜ ਹੁਣ ਦੀ ਗੱਲ ਹੈ ਜੀ, ਹੁਣ ਦੀ ਗੱਲ ਹੈ, ਠੀਕ ਹੈ ਜੀ।
ਬਾਈਕ ਨਾਲ ਸੁਣਦੇ ਨਹੀਂ।
ਬਾਈਕ ਨਾਲ ਆਓ, ਮੁੜ ਕੇ ਪੁਲਿਸ ਵਾਲੇ ਕੀ ਹੈ, ਸਿਵਲ ਜਗ੍ਹਾ ਭਈਆ ਥਾਣੇ ਤੱਕ ਚੱਲੇ ਕਾਹਦੇ ਵਾਸਤੇ ਜੀ? ਬਾਕੀ ਉਹਨਾਂ ਦੇ ਬੰਦੇ ਕਿਉਂ ਲੱਗ ਚੱਲੇ, ਦੂਜੀ ਪਾਰਟੀ ਨੂੰ ਲੈ ਕੇ ਚੱਲੇ, ਆ ਕੀ ਮਤਲਬ ਹੋਇਆ ਫਿਰ? ਦੋਨੇ ਪਾਰਟੀ ਲੈ ਕੇ ਚੱਲੋ। ਹਾਂਜੀ ਹਾਂਜੀ, ਉਹਨਾਂ ਦੇ ਨਾਲ ਮਿਲੇ ਹੋਏ ਨੇ ਵੀ ਮੰਤਰੀ ਆ।
ਸਾਹਮਣੇ ਆਈ ਜਦੋਂ ਘਰੋਂ ਇੱਟਾਂ ਮਾਰੀਆਂ ਨੇ?
ਇੱਟਾਂ ਮਾਰੀਆਂ ਨੇ, ਉਸ ਤਾਂ ਹੁਣ ਆਇਆ ਤੇ ਫਿਰ ਕੋਲ ਦੇ ਵੀ ਉੱਤੋਂ ਦੇਖੋ ਹੋ ਰਿਹਾ ਜੀ।
ਕੁੜੀਆਂ ਦੇ ਇੱਟਾਂ ਮਾਰਨ ਦਾ ਕੀ ਤੁਕ ਹੈ, ਦੱਸੋ?
ਫਿਰ
ਇਹਨਾਂ ਨੇ ਮਾਰੀਆਂ ਗੁਆਂਢੀਆਂ ਨੇ। ਇੱਕ ਬਾਈਕ ਤੁਸੀਂ ਲਗਾਇਆ ਕਿਸੇ ਦੇ ਘਰ ਦੇ ਅੱਗੇ, ਅਗਲਾ ਹੀ ਕਹੇਗਾ ਸਾਈਡ ਤੇ ਕਰ। ਸਰ, ਉਹਦੇ ਲਈ ਇਹ ਰੀਜ਼ਨ ਥੋੜੀ ਹੈ ਤੁਸੀਂ ਸਰੀਏ ਲੈ ਕੇ ਕੁੱਟੋਗੇ ਕੱਲਾ ਬੰਦਾ ਬਰਗਰਾਂ ਵਾਲੇ ਨੂੰ।
ਆ ਸੁਣੋ, ਆ ਦੇਖੋ।
ਕੁੜੀਆਂ ਦੇ ਕੱਪੜਿਆਂ ਨੂੰ ਹੱਥ ਪਾਇਆ ਉਹਨੇ, ਸੈਲਫ ਡਿਫੈਂਸ ਦੇ ਵਿੱਚ ਮਾਰਿਆ।
ਆਲੋ ਸੁਣੋ ਗੱਲ ਨੂੰ, ਬਸ ਅੱਗੇ ਹੁਣ ਆਏ ਆ, ਦੇਖੋ ਆ ਦੇਖੋ ਸਾਹਮਣੇ ਆ ਦੇਖੋ ਜੀ, ਆ ਦੇਖੋ ਥੱਲੇ ਮੈਨੂੰ
ਮੇਰਾ ਕਮਲੇਸ਼ ਕੁਮਾਰ।
ਅਖਿਲੇਸ਼, ਕੀ ਹੋਇਆ ਆਪਣਾ ਲੜਾਈ ਝਗੜਾ ਕਿਉਂ ਹੋਇਆ? ਬੰਦੇ ਦਾ ਸਿਰ ਫਟਿਆ ਦੱਸਿਆ ਜਾ ਰਿਹਾ, ਕੀ ਗੱਲ ਆ?
ਹਾਂਜੀ,
ਕਾਰਨ ਕੀ ਹੈ ਲੜਾਈ ਹੋਈ?
ਭਾਈ, ਕਾਰਨ ਕਿੱਥੇ ਆ? ਹੁਣ ਬਰਗਰ ਲੈਣ ਆਇਆ ਬੰਦਾ ਦੁਕਾਨ ਦੇ ਬਾਹਰ, ਠੀਕ ਆ? ਉਹ ਪਾਗਲ ਹਾਫ ਮਾਈਂਡ, ਪਤਾ ਨਹੀਂ ਕੀ ਹੈਗਾ ਕੀ ਨਹੀਂ, ਉਹਨੇ ਗਲੀ ਦੇ ਵਿੱਚ ਹਰ ਬੰਦੇ ਨਾਲ ਉਹਨੇ ਪੰਗੇ ਲੈਣੇ ਆ, ਠੀਕ ਹੈ? ਬੰਦਾ ਖੜਾ ਵਾ, ਉਹਨੇ ਐਕਟਿਵਾ ਲੱਗੀ ਹੋਣੀ, ਨਹੀਂ ਲੱਗੀ ਹੋਣੀ ਆ, ਆ ਕੇ ਪਿੱਛੋਂ ਡੰਡਾ ਮਾਰਤਾ ਜੀ। ਉਹਦਾ ਸਿਰ ਖੋਲਦਾ ਵਿਚਾਰੇ, ਦੱਸੋ ਕਿ ਉਹਦਾ ਕੀ ਕਸੂਰ ਸੀਗਾ? ਹਾਂਜੀ, ਕਸਟਮਰ ਦਾ ਸਿਰ ਖੋਲਤਾ ਵਾ।
ਤੁਹਾਡਾ ਗੁਆਂਢੀ ਨਾਲ ਦਾ?
ਕਹਿੰਦੇ ਗੁਆਂਢੀ ਕਾਹਦਾ ਭਾਈ? ਗੁਆਂਢੀ ਦਾ ਉਹ ਹੁੰਦਾ ਜਿਹੜਾ ਨਾਲ ਖੜਦਾ ਵਾ। ਇਹ ਗੁਆਂਢੀ ਆ ਕੋਈ? ਇਹ ਹਾਫ ਮਾਈਂਡ ਬੰਦਾ, ਪਤਾ ਨਹੀਂ ਸ਼ਹਿਰ ਦੇ ਵਿੱਚ ਇਹਨਾਂ ਦੇ ਮਹੱਲੇ 'ਚ ਗੰਦ ਪਾਇਆ ਪੂਰਾ।
ਨਹੀਂ, ਮਤਲਬ ਕਾਰਨ ਕੀ? ਮਤਲਬ ਇੱਕ
ਕਾਰਨ ਭਾਈ ਸਿਰਫ ਪਾਰਕਿੰਗ ਪਬਲਿਕ ਦੀ ਜਗ੍ਹਾ ਜਗ੍ਹਾ ਹੈ, ਸਰਕਾਰ ਦੀ ਜਗ੍ਹਾ, ਜਿੱਥੇ ਮਰਜ਼ੀ ਗੱਡੀ ਖੜੇ ਕਰੂਗਾ ਬੰਦਾ।
ਪਰ ਉਹ ਦੱਸਦੇ ਪਏ ਨਾ ਵੀ ਜਿੱਦਾਂ ਪਾਰਕਿੰਗ ਦੇ ਘਰ ਦੇ ਮੂਹਰੇ।
ਉਹਨਾਂ ਦੇ ਘਰ ਦੇ ਮਾਰੇ ਕੀ ਆ? ਇਹਨਾਂ ਦੇ ਘਰ ਦੇ ਅੰਦਰ ਖੜੀ ਕਰਤੀ ਆ? ਪਹਿਲਾਂ ਦੱਸੋ, ਇਹਨਾਂ ਦੇ ਘਰ ਦੇ ਅੰਦਰ ਕੀਤੀ ਕੀਤੀ ਆ ਖੜੀ? ਆ ਰੋਡ ਤੇ ਖੜੀ ਕਰੀ ਆ।
ਲੜਾਈ 'ਚ ਕੌਣ ਕੌਣ ਜ਼ਖਮੀ ਹੋਇਆ?
ਤੋੜ ਤੇ ਜੀ ਇਹਨਾਂ ਨੇ 6-7 ਬੰਦੇ ਪੈ ਗਏ, 6-7 ਬੰਦੇ। ਮੈਂ ਮਾਈਕ ਨਹੀਂ ਫੜਨਾ ਚਾਹੁੰਦਾ। 6-7 ਬੰਦੇ ਪੈ ਗਏ, ਇੱਥੇ ਹੀ ਤੁਰਦੇ ਨੇ, ਘਰ ਹੈ ਸਾਡਾ। ਰਾਤੀ 2-2 ਵਜੇ ਤੱਕ ਬੈਠੇ ਰਹਿੰਦੇ ਨੇ ਸਾਰੇ ਦੇ ਸਾਰੇ ਜਣ। ਇੱਥੇ ਸ਼ਰਾਬਾਂ ਪੀਂਦੇ ਨੇ, ਇੱਥੇ ਨਜਾਇਜ਼ ਧੰਦਾ ਕਰਦੇ ਨੇ ਇਹ ਸਾਰੇ ਦੇ ਸਾਰੇ ਜਣ। ਹਾਂ, ਤੂੰ ਉੱਥੇ ਰਹੀ, ਤੂੰ ਬੂਹੇ ਆਇਆ ਦੁਬਾਰ ਤੋਂ। ਤੁਸੀਂ ਇੱਕ ਬੰਦਾ ਲੈ ਕੇ ਨਾ ਫਿਰ ਆਵਾਜ਼ ਮਾਰਨ ਆਇਓ। ਇਹ ਆਵਾਜ਼ ਮਾਰਨ ਆਇਆ ਭਾਜੀ, ਇਹ ਆਵਾਜ਼ ਮਾਰਨ ਆਇਆ।
ਇੱਕ ਤਰ੍ਹਾਂ ਹੁਣ ਲੇਟੈਸਟ ਕੰਟਰੋਲ ਰੂਮ ਤੋਂ ਕਾਲ ਆਈ ਸੀ ਕਿ ਇਹ ਸੁਭਾਸ਼ ਨਗਰ 5 ਨੰਬਰ ਟਾਵਰ ਲਾਈਨ ਤੇ ਕੋਈ ਆਪਸ 'ਚ ਸਕੂਟਰੀ ਐਕਟਿਵਾ ਨਾਲ ਲਾਉਣ ਤੋਂ ਕੋਈ ਲੜਾਈ ਝਗੜਾ ਹੋਇਆ ਤੇ ਜਿਹੜੀ ਪਾਰਟੀ ਨੇ ਫੋਨ ਕੀਤਾ ਸੀ, ਉਹ ਸਿਵਲ ਹਸਪੀਟਲ ਆਪਣਾ ਮੈਡੀਕਲ ਕਰਾਉਣ ਗਏ ਆ। ਬਾਕੀ ਮੌਕੇ ਤੇ ਆਏ ਆ।
ਲੱਗਿਆ ਕਾਰਨ ਕੀ ਸੀ ਲੜਾਈ ਦਾ?
ਬਸ ਐਕਟਿਵਾ ਲਾਉਣ ਤੋਂ, ਕਹਿੰਦਾ ਕਿ ਮੇਰੇ ਆਂਡਿਆਂ ਦੀ ਰੇਹੜੀ ਦੇ ਅੱਗੇ ਐਕਟਿਵਾ ਕਿਉਂ ਲਾਈ?
ਕਸਟਮਰ ਦੇ ਮਾਰੇ ਸੀ? ਕਸਟਮਰ ਦੇ, ਜਿਹੜਾ ਇਹਨਾਂ ਦਾ ਕਸਟਮਰ ਆਇਆ ਸੀ, ਉਹਦੇ ਮਾਰੀ ਡਾਂਗ?
ਇਹ ਉਹਨਾਂ ਦੀ ਆਪਸ 'ਚ ਹੋਈ ਹੈ ਜੀ। ਕਸਟਮਰ ਹੈਗਾ ਕਿ ਨਹੀਂ, ਉਹ ਤਾਂ ਹੁਣ ਉਹਦੀ ਸਟੇਟਮੈਂਟ ਲਵਾਂਗੇ। ਉਹ ਉਹ ਇੱਕ ਹੀ ਆ ਬਸ।
ਹੁਣ ਕਿੰਨੇ ਲੋਕ ਜ਼ਖਮੀ ਹੋਏ ਨੇ? ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ
ਹੁਣ ਦੇਖਦੇ ਆ ਔਨ the spot, ਆਪਾਂ ਮੌਕੇ ਤੇ ਆਏ ਆ, ਸਿਚੁਏਸ਼ਨ ਕੰਟਰੋਲ ਆ।
ਏਰੀਆ ਕਿਹੜਾ ਇਹ?
ਸੁਭਾਸ਼ ਨਗਰ।
ਇਹ ਪੂਰੇ ਮਾਮਲੇ 'ਚ ਕੋਈ ਸੀਸੀਟੀਵੀ ਆਈ ਹੈ?
ਅਜੇ ਤਾਂ ਕੋਈ ਸੀਸੀਟੀਵੀ ਨਹੀਂ, ਦੇਖਦੇ ਆ ਸੀਸੀਟੀਵੀ ਕਿਹੜਾ।
ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ?
ਜੋ ਬਿਆਨ ਲਿਖਾਏਗਾ, ਸਟੇਟਮੈਂਟ ਦੇ ਆਧਾਰ ਤੇ ਬਣਦੀ ਕਾਰਵਾਈ।